ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੋ ਤਰੀਕ ਨੂੰ ਭਾਈ ਸਾਹਿਬ ਜੀ ਮਨਪ੍ਰੀਤ ਸਿੰਘ ਹੈ ਰਾਮਾਨੰਦੀ ਪਿੰਡ ਤੋਂ, ਉਹਨਾਂ ਨੇ ਸਾਨੂੰ ਇੱਕ ਸਰੂਪ ਬਣਾਉਣ ਦੇ ਲਈ ਬੇਨਤੀ ਕੀਤੀ ਸੀਗੀ। ਇਹ ਬਹੁਤ ਹੀ ਸੋਹਣਾ ਸਰੂਪ ਉਹਨਾਂ ਨੇ ਸਾਨੂੰ ਦਿੱਤਾ ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਕਿ ਇਹ ਸਾਡੇ ਹੱਥੀਂ ਬਣੇਗਾ। ਤੇ ਇਹ ਤਿੰਨ ਫੁੱਟ ਚੌੜਾ ਜੀ ਤੇ ਚਾਰ ਫੁੱਟ ਲੰਬਾ ਗਾ, ਤੇ ਸਮਾਂ ਵੀ ਬਹੁਤ ਥੋੜਾ ਸੀ ਕਿਉਂਕਿ ਅੱਠ ਤਰੀਕ ਨੂੰ ਇਹਨਾਂ ਦੇ ਘਰ ਪ੍ਰੋਗਰਾਮ ਹੈ। ਤੇ ਇਹਨਾਂ ਨੇ, ਮੈਂ ਇੱਕ ਹੋਰ ਖਾਸ ਗੱਲ ਦੱਸਾਂਗਾ ਕਿ ਵੀ ਪਿਤਾ ਜੀ ਨੂੰ ਸਨਮਾਨ ਕਰਨਾ ਇਹਨਾਂ ਨੇ, ਤੇ ਇਹ ਬਣਾਉਣ ਦੇ ਲਈ ਸਾਨੂੰ ਤਕਰੀਬਨ ਦਸ ਤੋਂ ਬਾਰਾਂ ਦਿਨ ਲੱਗਣੇ ਸੀਗੇ ਕਿਉਂਕਿ ਸਮਾਂ ਬਹੁਤ, ਰੁਝੇਵਾਂ ਬਹੁਤ ਜ਼ਿਆਦਾ ਸੀ ਹੋਰ ਤਸਵੀਰਾਂ ਬਣਾਉਣ ਦੇ ਲਈ। ਤੇ ਅਸੀਂ ਇਸ ਨੂੰ ਦੋ ਤਰੀਕ ਨੂੰ ਸਾਨੂੰ ਦੱਸਿਆ ਸੀਗਾ, ਤੇ ਦੋ ਤਰੀਕ ਨੂੰ ਹੱਥ ਨੇ ਮੈਂ ਇਹਨਾਂ ਨੂੰ ਸਾਰੇ ਫਰੇਮ ਵਗੈਰਾ ਦੱਸੇ, ਤੇ ਛੇ ਤਰੀਕ ਨੂੰ ਇਹ ਯਾਨੀ ਕਿ ਕੱਲ ਬਣ ਵੀ ਚੁੱਕਿਆ ਸੀਗਾ, ਤੇ ਅੱਜ ਇਹ ਸੱਤ ਤਰੀਕ ਨੂੰ ਸਾਡੇ ਤੋਂ ਲੈਣ ਵੀ ਆ ਗਏ। ਤੇ ਕਿਉਂਕਿ ਸੱਤ ਹੋ ਗਈ ਅੱਜ ਕਿ ਛੇ ਹੋਈ ਹੈ?
ਹਾਂਜੀ, ਸੱਤ ਸੱਤ ਤਰੀਕ ਹੈ।
ਸੱਤ ਤਰੀਕ ਹੈ, ਤਾਂ ਸੱਤ ਤਰੀਕ ਨੂੰ ਇਹ ਬਿਲਕੁਲ ਤਿਆਰ ਹੈ। ਤੇ ਮੈਂ ਭਾਈ ਸਾਹਿਬ ਨੂੰ ਕਹਾਂਗਾ ਵੀ ਇਹ ਤਸਵੀਰ ਤੁਹਾਨੂੰ ਕਿਵੇਂ ਲੱਗੀ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਹਿਬ ਨੇ ਸਹੀ ਦੱਸ ਰਹੇ ਨੇ, ਮੈਂ ਇਹਨਾਂ ਨੂੰ ਦੋ ਤਰੀਕ ਨੂੰ ਕਹਿ ਕੇ ਗਿਆ ਸੀ। ਭਾਈ ਸਾਹਿਬ ਨੇ ਬਹੁਤ ਹੀ ਇਹਨਾਂ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਜਿਸ ਹਿਸਾਬ ਨਾਲ ਇਹ ਫੋਟੋ ਬਣਾਈ ਆ, ਇਹ ਦਸ ਤੋਂ ਪੰਦਰਾਂ ਦਿਨ ਲੱਗਣੇ ਸੀ, ਫਿਰ ਵੀ ਇਹਨੇ ਥੋੜ੍ਹੇ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਇੰਨਾ ਸੋਹਣਾ ਸਰੂਪ ਜਿਹੜੇ ਤੁਹਾਡੇ ਸਾਹਮਣੇ ਹੈ ਤੇ ਵਾਜਬ ਰੇਟ ਹੈ ਇਹਨਾਂ ਦਾ। ਬਹੁਤ ਸੋਹਣਾ ਇਹਨਾਂ ਨੇ ਕੰਮ ਕੀਤਾ ਜੀ। ਜੇ ਤੁਸੀਂ ਵੀ ਇੱਥੇ ਆ ਕੇ ਫੋਟੋ ਬਣਵਾਉਣੀ ਆ ਜਾਂ ਇਹਨਾਂ ਨੂੰ ਆਰਡਰ ਦੇ ਸਕਦੇ ਹੋ, ਤਾਂ ਇੱਥੇ ਇੱਕ ਵਾਰ ਜ਼ਰੂਰ ਜ਼ਰੂਰ ਤੁਸੀਂ ਵਿਜ਼ਿਟ ਇੱਥੇ ਆ ਕੇ ਕਰੋ ਜੀ। ਬਹੁਤ ਸੋਹਣਾ ਇਹਨਾਂ ਨੇ ਸਰੂਪ ਬਣਾਇਆ ਜੀ, ਬਹੁਤ ਖੁਸ਼ ਹੋਇਆ ਜੀ ਮਨ ਨੂੰ ਦੇਖ ਕੇ। ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਵਿਰਾਸਤੀ ਸੱਥ ਨਾਲ ਜਿੰਨੇ ਵੀ ਵੀਰ ਜੁੜੇ ਆ, ਉਹ ਸਾਨੂੰ ਕੋਈ ਵੀ ਸਰੂਪ ਦੱਸ ਸਕਦੇ ਆ ਤੇ ਅਸੀਂ ਉਸ ਨੂੰ ਕੋਸ਼ਿਸ਼ ਕਰਾਂਗੇ ਕਿ ਜਲਦ ਤੋਂ ਜਲਦ ਆਪਾਂ ਤਿਆਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।